Mohali Police ਵੱਲੋਂ International Luxury Car ਚੋਰ ਗਿਰੋਹ ਦੇ ਦੋ ਮੈਂਬਰ ਚੋਰੀ ਦੀ ਕੀਤੀਆਂ ਹੋਈਆਂ ਨੌ ਲਗਜ਼ਰੀ ਕਾਰਾਂ ਸਮੇਤ ਕਾਬੂ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ S S P Mohali doctor Sandeep Garg.
ਅਹ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ, ਇਹ ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ, ਅ, ਜਿਹੜਾ ਕਿ ਕਰੀਬ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਐਕਟਿਵ ਸੀਗਾ। ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ, ਮੈਜੋਰਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਸੀ, ਉਹਨੂੰ ਚੋਰੀ ਕਰਦੇ ਸੀਗੇ। ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ। ਅ, ਇਹ 'ਚ ਅ, ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਅ, ਪੁੱਤਰ ਕਰਨ ਸਿੰਘ ਜਿਹੜਾ ਹੈਗਾ ਹੈ, ਇਹ ਰਹਿਣ ਵਾਲਾ ਰੋਹਤਕ ਹਰਿਆਣਾ ਦਾ ਹੈ। ਉਹਨੂੰ ਅ, ਮੋਹ- Mohali Police ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼, ਅ, ਇਹ ਵੀ ਰੋਹਤਕ ਹਰਿਆਣਾ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਅ, ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ, ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ, ਉਹਨੂੰ ਸ਼ੱਕ ਹੋਇਆ, ਅ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅ, ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ, ਟਰੇਸ ਹੋਇਆ ਹੈ। ਅ, ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਅ, ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ mostly north north eastern states ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਦੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਹ ਤੋਂ ਬਾਅਦ ਨਾਰਥ ਈਸਟ ਸਟੇਟ 'ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ ਚ ਆਇਆ ਹੈ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਅ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ। ਅ, ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਅ, ਕਰੀਬ ਚਾਰ ਸੌ ਤੋਂ ਵੱਧ ਗੱਡੀਆਂ ਪਿਛਲੇ ਅ, ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਅ, ਸਾਨੂੰ ਇਹਨਾਂ ਦੇ ਵਿੱਚੋਂ ਕਰੀਬ ਅ, ਸਤੱਤਰ ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ ਨੌ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਅ, ਇਹ 'ਚ ਅ, ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ ਵੀਹ ਵੀਹ ਪੱਚੀ ਪੱਚੀ ਮੁਕੱਦਮੇ ਦਰਜ ਹੈ। ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਅ, ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਅ, ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਖਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਅ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀਗੇ। ਇਹ ਜਿਹੜੇ ਅ, ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ, ਜਿਹੜੇ ਗੱਡੀ ਨੰਬਰ, ਚੈਸੀਸ, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡਾ ਔਨਗੋਇੰਗ ਆਪਰੇਸ਼ਨ ਹੋ ਰਿਹਾ।
ਜਿਹੜੇ ਨੰਬਰ ਇਹ ਰੀਪੰਚ ਕਰਦੇ ਸੀ ਪਹਿਲਾਂ ਕਾਰ ਦੇ, ਉਹ ਕਿੱਥੇ ਕਰਾਉਂਦੇ?
Meerut.
Meerut. Was that the Muslim guy who was earlier also arrested from Meerut doing the same thing or is some other person?
ਨਹੀਂ, ਇਹ different Different model ਹੈ।
ਸਰ Sir ਇਹ ਪਹਿਲਾਂ ਵੀ ਫੜੇ ਗਏ ਸੀ, ਜਿੱਦਾਂ ਤੁਸੀਂ ਦੱਸਿਆ।
Different one.
ਕਿੱਥੇ ਕਿੱਥੇ ਮਾਮਲੇ ਦਰਜ ਨੇ ਇਹਨਾਂ ਦੇ, ਜਿਹੜੇ ਇਹ ਮਾਸਟਰਮਾਈਂਡ ਇਹੀ ਨੇ?
ਇਹ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ, ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਮੈਂ ਦੱਸਿਆ ਜਿਹੜਾ, ਇਹ ਜਿਹੜੇ ਹੈਗੇ ਅ, ਪੂਰੇ ਇੰਡੀਆ ਦੇ ਵਿੱਚ ਹੀ ਇਹ ਮਾਮਲੇ ਦਰਜ ਹੈ।
ਓਕੇ।
ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ, ਨਾਰਥ ਇੰਡੀਆ ਦੇ ਪਤਾ ਲੱਗਿਆ।
ਹੂੰ।
ਤਾਂ ਤੁਸੀਂ ਇਹ ਕਹਿ ਸਕਦੇ ਹੋ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀਆਂ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੀਆਂ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਉਣ ਵਾਲਾ ਕੰਮ ਇਹਨਾਂ ਦਾ ਸੀਗਾ ਸਾਰਾ।
ਸਰ, ਕਿਉਂਕਿ ਲਗਜ਼ਰੀ ਗੱਡੀਆਂ ਹੀ ਸਾਰੀ, ਫੋਰਚੂਨਰ, ਰੇਂਜ ਰੋਵਰ ਵੀ ਗੱਡੀਆਂ ਨੇ, ਕ੍ਰਿਸਟਾ ਨੇ, ਇਹ ਹਾਈਟੈਕ ਗੱਡੀਆਂ ਨੇ, ਲੇਕਿਨ ਇਹਨਾਂ ਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ? ਕੋਈ ਕੋਈ ਇਹਨਾਂ ਦੇ ਕੋਲ ਕੋਈ ਇਕਵਿਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ?
ਨਹੀਂ, ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ। ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਹਾਂ ਨਾ ਬਿਗ ਫਿਸ਼, ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਜਾਂਦੀ ਕਿੱਥੇ ਸੀ ਚੋਰੀ ਇਹ, ਇਹ ਇਹਨਾਂ ਕੋਲ ਜਾਂਦੀ ਸੀ ਗੱਡੀ।
ਓਕੇ। ਚੋਰੀ ਕਰਨ ਵਾਲੇ ਹੋਰ ਹੈ?
ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ, ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜਿਵੇਂ ਮੈਂ ਦੱਸਿਆ ਉਹ engine number, chassis number ਪੰਚ ਕਰਦੇ ਸੀ।
ਇਹ ਸਾਰਾ ਸਰ ਟੈਂਪਰ ਕਰਕੇ ਗੱਡੀਆਂ ਦਾ।
ਜਿਸ ਤਰੀਕੇ ਨਾਲ ਟੋਟਲ ਲਾਸ ਗੱਡੀਆਂ ਦਾ ਜ਼ਿਕਰ ਇੱਥੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ, ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਸੀਗੀਆਂ ਜਾਂ ਫਿਰ ਇਹਨਾਂ ਦੇ ਕੋਈ ਗੈਰੇਜਸ ਨਾਲ ਟਾਈ ਅਪ ਸੀਗੇ ਕਿ ਜਿਹੜੇ ਟੋਟਲ ਲਾਸ ਗੱਡੀਆਂ ਦੀ ਡਿਟੇਲਸ ਇਹਨਾਂ ਤੱਕ ਪਹੁੰਚਦੀਆਂ ਸੀਗੀਆਂ?
ਟੈਂਪਰ ਕਰਕੇ ਸਾਰਾ। ਨਹੀਂ, ਟੋਟਲ ਲਾਸ ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ।
ਕੋਈ ਇੰਸ਼ੋਰੈਂਸ ਇੰਸ਼ੋਰੈਂਸ ਕੰਪਨੀ ਦਾ ਲਿੰਕ ਨਿਕਲਿਆ ਟੋਟਲ
ਇੰਸ਼ੋਰੈਂਸ।
ਨਹੀਂ, ਹਜੇ ਤੱਕ ਨਹੀਂ ਆਇਆ,
ਲਾਸ ਦਾ, ਉਹਨਾਂ ਚੋਂ ਨਹੀਂ ਪਤਾ ਲੱਗਿਆ?
ਸਰ ਸਰ, ਬਾਹਰ ਕਿਹੜੀ ਕੰਟਰੀਆਂ 'ਚ ਭੇਜਦੇ ਸੀ?
ਹਜੇ ਤੱਕ ਨਹੀਂ ਆਇਆ। ਇਹ ਮੇਨਲੀ ਜਿਹੜਾ ਨਾਰਥ ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੀ ਹੈ, ਮੇਨਲੀ ਸਾਨੂੰ ਮਿਆਂਮਾਰ ਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ, ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ।
ਟੋਟਲ ਹੁਣ ਤੱਕ ਸਰ ਕਿੰਨੀਆਂ ਕੁ ਟਰੇਸ ਹੋਈਆਂ ਹੋਰ, ਕੁਛ ਆਈਡੀਆ ਲਮਸਮ?
ਇਹ ਫਿਰ ਸਰ ਸਿੱਧੀਆਂ ਸੇਲ,
ਇਹ ਸਾਡੀਆਂ ਟੋਟਲ ਚਾਰ ਸੌ ਤੋਂ ਉੱਪਰ ਗੱਡੀਆਂ ਮੰਨ ਚੁੱਕੇ ਨੇ ਇਹ, ਜਿਹੜੀਆਂ ਇਹਨਾਂ ਨੇ ਸ- ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ, ਇਸ ਮੋਡਸ ਆਪਰੈਂਡੀ ਨਾਲ ਅੱਗੇ ਵੇਚੀਆਂ ਨੇ ਤੇ ਸਾਨੂੰ ਕਰੀਬ ਸਤੱਤਰ ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ 'ਚ ਟਰੇਸ ਹੋ ਚੁੱਕੀਆਂ ਨੇ ਕਿ ਜਿਹੜੇ ਇੱਥੇ ਕੀਤੀਆਂ ਨੇ।
ਇਹ ਗੱਡੀਆਂ ਸੇਲ ਕਿੱਦਾਂ ਕਰਦੇ ਸਰ? ਕਿਉਂਕਿ ਸਿੱਧੀਆਂ ਅ, ਮਤਲਬ ਅੱਗੋਂ ਹਾਂ, ਉਹ ਮਤਲਬ ਇਹ ਉਹ ਮੋਡਸ
O L X ਤੇ ਪਾਉਂਦੇ ਸੀ ਜਾਂ ਸੋਸ਼ਲ ਮੀਡੀਆ?
ਇਹ 'ਚ ਹਾਂ, ਇਹ 'ਚ ਦੋ ਤਰੀਕੇ ਸੀ।
ਆਪਰੈਂਡੀ ਕੀ ਸੀ ਇਹਨਾਂ ਸੇਲ ਕਰਨ ਦੀ?
ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ ਈਸਟ ਵੇਚ ਦਿੰਦੇ ਸੀਗੇ ਜਾਂ ਫਿਰ ਉਹ ਤੇ ਐਨਓਸੀ ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹਾਂ, ਉਸ ਹਿਸਾਬ ਨਾਲ ਕਰਦੇ ਸੀ। ਜਿਹੜਾ ਬੰਦਾ ਮੈਂ ਦੱਸਿਆ ਖੇਤ ਤੋਂ ਚੋਮੀ ਜਿਹੜਾ ਹੈਗਾ, ਇਹ ਬੰਦਾ ਇਹਦੇ ਥਰੂ ਵੇਚ ਵੇਚਦੇ ਸੀ। ਹੁਣ ਜਦੋਂ ਇਹਦੀ ਅਰੈਸਟ ਹੋਊਗੀ, ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਣਗੀਆਂ।
ਕੀ ਇਹਦਾ?